Waheguru Sahib ji. ਗਉੜੀ ਮਹੱਲਾ ਪੰਜਵਾਂ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਹਾਉ। ਪੰਚ ਬਿਖਾਦੀ ਇਕ ਗਰੀਬਾ, ਰਾਖੋ ਰਾਖਨਹਾਰ। ਖੇਦ ਕਰੇ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਛੋਡਹਿ ਕਤਹੂ ਨਾਹੀ। ਏਕ ਬਾਤ ਸੁਨ ਤਾ ਕੀ ਓਟਾ, ਸਾਧ ਸੰਗ ਮਿਟ ਜਾਹੀ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ। ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ। ਪਰਮ ਸਨਮਾਨਯੋਗ ਚਬਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਅਪਾਰ ਕਿਰਪਾ ਮਿਹਰਮਤ ਹੋਈ ਹੈ। ਆਪ ਸਭ ਸੰਗਤਾਂ ਕਾਫੀ ਸਮੇਂ ਤੋਂ ਸਤਿਗੁਰਾਂ ਦੀ ਪਾਵਨ ਗੋਦ ਅੰਦਰ ਬੈਠ ਕੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਨਾਲ ਸਾਂਝ ਪਾ ਕੇ ਆਪਣੇ ਸੁਆਸਾਂ ਨੂੰ, ਸਮੇਂ ਨੂੰ ਸਫਲਾ ਕਰਨ ਦਾ ਯਤਨ ਕਰ ਰਹੇ ਸੀ। ਗੁਰੂ ਸਵਾਰਿਆਂ ਪਾਸੋਂ ਬੜੇ ਹੀ ਰਸ ਭਿੰਨੇ ਕੀਰਤ ਦੇ ਨਾਲ ਸਾਂਝ ਪਾ ਕੇ ਆਪ ਜੀ ਆਨੰਦ ਰਸ ਪ੍ਰਾਪਤ ਕਰ ਰਹੇ ਸੀ। ਆਓ ਪਾਵਨ ਸ਼ਬਦ ਦੀ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈ। ਜਿਤਨੀਆਂ ਵੀ ਸੰਗਤਾਂ ਗੁਰੂ ਚਰਨਾਂ ਵਿੱਚ ਸੁਸ਼ੋਭਿਤ ਨੇ ਜਾਂ ਘਰਾਂ ਦੇ ਅੰਦਰ ਬੈਠ ਕੇ ਲਾਈਵ ਸ਼ਰਵਣ ਕਰ ਰਹੀਆਂ ਨੇ, ਸਾਰੇ ਹੀ ਹਾਜ਼ਰੀ ਲਵਾਓ। ਬਖਸ਼ੀ ਹੋਈ ਫਤਿਹ ਦੇ ਨਾਲ ਸਾਂਝ ਪਾਈ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਗੁਰੂ ਨੂੰ ਝੁਕਾਓ ਸੀਸ ਕੇ ਵਾਰ ਕਹਿਣ ਤੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਜਿਸ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੌੜੀ ਰਾਗ ਦੇ ਅੰਦਰ ਸੁਭਾਏਮਾਨ ਹੈ। ਗੁਰੂ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਦੇ ਅੰਦਰ ਬਹੁਤ ਹੀ ਪਿਆਰਾ ਤੇ ਨਿਵੇਕਲਾ ਉਪਦੇਸ਼ ਦਿੱਤਾ ਹੈ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਹੇ ਵਾਹਿਗੁਰੂ ਪ੍ਰਮਾਤਮਾ ਜੀ, ਆਪ ਸਾਡੇ ਪਿਤਾ ਦੀ ਨਿਆਈ ਹੋ, ਕਿਉਂਕਿ ਦੁਨਿਆਵੀ ਤੌਰ ਤੇ ਹਰ ਇਨਸਾਨ ਦਾ ਬਾਪ ਵੱਖਰਾ ਵੱਖਰਾ ਹੁੰਦਾ ਹੈ।
ਕਿਉਂਕਿ ਸਾਨੂੰ ਉਸ ਦੇ ਆਧਾਰ ਕਾਰਡ ਤੋਂ, ਉਸ ਦੇ ਲਾਇਸੈਂਸ ਤੋਂ, ਉਹਦੇ ਪਾਸਪੋਰਟ ਤੋਂ ਪਤਾ ਲੱਗਦਾ ਫਲਾਣੇ ਦਾ ਫਲਾਣਾ ਪਿਤਾ ਹੈ, ਫਲਾਣੇ ਦਾ ਫਲਾਣਾ ਪਿਤਾ ਹੈ। ਪਰ ਸਤਿਗੁਰੂ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਰਿਆਂ ਦਾ ਪਿਤਾ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਮਹਾਰਾਜ ਕਹਿੰਦੇ ਵਾਹਿਗੁਰੂ ਪਰਮਾਤਮਾ ਸਾਰਿਆਂ ਦਾ ਪਿਤਾ ਹੈ ਤੇ ਸਾਰਿਆਂ ਦਾ ਹੀ ਉਹ ਰੱਖਿਅਕ ਹੈ, ਸਾਰਿਆਂ ਨੂੰ ਦਾਤਾ ਦੇਣ ਵਾਲਾ ਹੈ। ਇਸ ਕਰਕੇ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਹੇ ਵਾਹਿਗੁਰੂ ਪਰਮਾਤਮਾ ਪਿਤਾ ਜੀ, ਮੋਹਿ ਨਿਰਗੁਣ ਸਭ ਗੁਣ ਤੇਰੇ। ਹੇ ਵਾਹਿਗੁਰੂ ਪਰਮਾਤਮਾ ਜੀ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਸਾਰੇ ਗੁਣਾਂ ਦੇ ਆਪ ਜੀ ਮਾਲਕ ਹੋ, ਸਾਰੇ ਗੁਣ ਆਪ ਜੀ ਵਿੱਚ ਨੇ, ਸਾਰੀਆਂ ਦਾਤਾਂ ਦੇ ਸਾਰੇ ਭੰਡਾਰੇ ਆਪ ਜੀ ਦੇ ਕੋਲ ਨੇ, ਮੇਰੇ ਕੋਲ ਕੋਈ ਵੀ ਗੁਣ ਨਹੀਂ ਹੈ। ਸਤਿਗੁਰੂ ਜੀ ਨੇ ਗੁਣਾਂ ਦੀ ਗੱਲ ਕੀਤੀ ਹੈ। ਜੋ ਰਹਾਉ ਵਾਲਾ ਬੰਦ ਹੈ ਨਾ, ਪਾਤਸ਼ਾਹ ਜੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਪਿਤਾ ਜੀ, ਆਪਣਾ ਬਾਪ ਜੀ ਮੰਨਦੇ ਹੋਏ ਅਤੇ ਆਪਣੇ ਆਪ ਨੂੰ ਨਿਰਗੁਣਿਆਰੇ ਕਹਿੰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਉਸਤਤ ਕਰਦੇ ਨੇ, ਉਹਦੀ ਵਡਿਆਈ ਕਰਦੇ ਨੇ। ਹੇ ਵਾਹਿਗੁਰੂ ਪਰਮਾਤਮਾ ਜੀ, ਅਸੀਂ ਤਾਂ ਔਗਣਾਂ ਦੇ ਨਾਲ ਭਰੇ ਪਏ ਹਾਂ ਤੇ ਆਪ ਅਥਾਹ ਗੁਣਾਂ ਦੇ ਮਾਲਕ ਹੋ, ਆਪ ਬੇਅੰਤ ਦਾਤਾਂ ਦੇ ਮਾਲਕ ਹੋ। ਇਸ ਕਰਕੇ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ, ਹੇ ਜੀਵ, ਹੇ ਮਨੁੱਖ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਹਮੇਸ਼ਾ ਹੀ ਯਾਦ ਕਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹਮੇਸ਼ਾ ਹੀ ਸ਼ੁਕਰਾਨਾ ਕਰਿਆ ਕਰ, ਕਿਉਂਕਿ ਸ਼ੁਕਰਾਨੇ ਦੇ ਵਿੱਚ ਹੀ ਸੁੱਖ ਹੈ। ਤੇ ਜੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਉਲਾਮੇ ਦੇਵਾਂਗੇ ਤੇ ਉਲਾਮਿਆਂ ਦੇ ਵਿੱਚੋਂ ਕੀ ਨਿਕਲਦਾ ਹੈ ਜੀ? ਦੁੱਖ ਨਿਕਲਦਾ ਹੈ। ਮਹਾਰਾਜ ਕਹਿੰਦੇ ਜੋ ਦਿੱਤਾ ਇਹਦਾ ਸ਼ੁਕਰ ਕਰਿਆ ਕਰ, ਹੇ ਵਾਹਿਗੁਰੂ ਪਰਮਾਤਮਾ ਜੀ ਤੇਰਾ ਸ਼ੁਕਰ ਹੈ, ਇਹ ਸੋਹਣੀ ਦੇਹੀ ਦਿੱਤੀ ਹੈ, ਇਹ ਸੋਹਣਾ ਸਰੀਰ ਦਿੱਤਾ ਹੈ। ਨਹੀਂ ਤਾਂ ਐਸੇ ਵੀ ਸੰਸਾਰ ਦੇ ਅੰਦਰ ਨੇ ਲੋਕ ਜਿਨ੍ਹਾਂ ਦੇ ਕੋਲ ਪੂਰਾ ਸਰੀਰ ਨਹੀਂ ਹੈ, ਕਿਸੇ ਦੇ ਕੋਲ ਅੱਖਾਂ ਨਹੀਂ ਹੈ, ਕਿਸੇ ਦੇ ਕੋਲ ਹੱਥ ਨਹੀਂ ਹੈ, ਕਿਸੇ ਦੇ ਕੋਲ ਪੈਰ ਨਹੀਂ ਹੈ, ਕਿਸੇ ਦੇ ਕੋਲ ਦਿਮਾਗ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਹੇ ਵਾਹਿਗੁਰੂ ਪਰਮਾਤਮਾ ਜੀ, ਆਪ ਬੇਅੰਤ ਹੋ, ਪਰ ਫਿਰ ਵੀ ਅਸੀਂ ਨਿਸ਼ੁਕਰੇ ਆਪ ਜੀ ਨੂੰ ਯਾਦ ਨਹੀਂ ਕਰਦੇ। ਇਨਸਾਨ ਦੇ ਕੋਲ ਹੋਣ ਦੇ ਸਾਰਾ ਕੁਝ ਬਾਵਜੂਦ ਵੀ ਨਾ, ਸਾਰਾ ਕੁਝ ਹੈ, ਪਰ ਫਿਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਲੜਾਈ ਝਗੜਾ ਚੱਲਦਾ ਰਹਿੰਦਾ ਇਸ ਦਾ ਦਿਨ ਰਾਤ।
ਸਾਰਾ ਦਿਨ ਰੋਂਦਾ ਹੈ, ਰੋਂਦਾ ਹੀ ਸੌਂ ਜਾਂਦਾ ਹੈ ਤੇ ਰੋਂਦਾ ਹੀ ਉੱਠਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਸ਼ੁਕਰਾਨੇ ਦੇ ਵਿੱਚ ਜੁੜਿਆ ਕਰ। ਇੱਕ ਸਾਖੀ ਆਉਂਦੀ ਹੈ ਵੀ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਨਹੀਂ ਕਰਦੇ, ਉਸ ਨੂੰ ਯਾਦ ਕਰਾਉਣ ਵਾਸਤੇ, ਅਕਾਲ ਪੁਰਖ ਦਾ ਨਾਮ ਯਾਦ ਕਰਾਉਣ ਵਾਸਤੇ ਐਸੇ ਵੀ ਸੰਸਾਰ ਦੇ ਉੱਪਰ ਐਸੇ ਦਰਵੇਸ਼ ਲੋਕ, ਐਸੇ ਫਕੀਰ ਲੋਕ ਆਏ ਜਿਨ੍ਹਾਂ ਨੇ ਪਤਾ ਨਹੀਂ ਕਿੰਨਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਜੋੜ ਦਿੱਤਾ। ਕਹਿੰਦੇ ਇੱਕ ਸਾਧੂ ਅਤੇ ਉਸ ਸਾਧੂ ਦੇ ਕੋਲ ਨਾ ਰੋਜ਼ ਹੀ ਇੱਕ ਨੌਜਵਾਨ ਜਾਇਆ ਕਰੇ। ਗੱਲ ਮੈਂ ਸ਼ੁਕਰਾਨੇ ਦੀ ਕਰਨ ਲੱਗਾ। ਰੋਜ਼ ਹੀ ਉਹ ਨੌਜਵਾਨ ਉਸ ਸਾਧੂ ਦੇ ਕੋਲ ਜਾਇਆ ਕਰੇ ਤੇ ਬੜਾ ਸੁੰਦਰ, ਬੜਾ ਸੁਡੌਲ, ਭਾਵ ਉੱਚਾ ਲੰਮਾ ਦਾ ਕੱਦ, ਬੜਾ ਸਰੂਪ ਉਸ ਦੇ ਉੱਪਰ। ਜਦੋਂ ਸਾਧੂ ਦੇ ਕੋਲ ਜਾਇਆ ਕਰੇ ਨਾ ਤੇ ਸਾਧੂ ਉਸ ਨੂੰ ਅੱਗੇ ਵਚਨ ਕਿਹਾ ਕਰੇ ਵੀ ਸ਼ੁਕਰ ਕਰਿਆ ਕਰ ਮਾਲਕ ਦਾ, ਤੈਨੂੰ ਕਿੰਨਾ ਸੋਹਣਾ ਸਰੀਰ ਦਿੱਤਾ ਏ, ਤੂੰ ਕਿੰਨਾ ਸੁੰਦਰ ਹੈ। ਸਮਾਂ ਬੀਤਦਾ ਗਿਆ, ਉਹ ਰੋਜ਼ ਹੀ ਨੌਜਵਾਨ ਉਸ ਸਾਧੂ ਕੋਲ ਜਾਇਆ ਕਰੇ। ਇੱਕ ਦਿਨ ਅੱਕ ਕੇ ਉਹ ਨੌਜਵਾਨ ਉਸ ਸਾਧੂ ਨੂੰ ਕਹਿਣ ਲੱਗਾ ਵੀ ਸਾਧੂ ਜੀ, ਇਹ ਮਹਾਂਪੁਰਸ਼ ਜੀ, ਵੀ ਤੁਹਾਨੂੰ ਹੋਰ ਕੋਈ ਦੂਜੀ ਗੱਲ ਨਹੀਂ ਆਉਂਦੀ ਵੀ ਜਦੋਂ ਮੈਂ ਆਉਣਾ ਤੁਸੀਂ ਇਹੀ ਗੱਲ ਕਹਿੰਦੇ ਵੀ ਸ਼ੁਕਰ ਕਰਿਆ ਕਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਵੀ ਤੈਨੂੰ ਕਿੰਨਾ ਸੁੰਦਰ ਸਰੀਰ ਦਿੱਤਾ ਏ, ਤੈਨੂੰ ਕਿੰਨਾ ਸੁਹੱਪਣ ਦਿੱਤਾ ਏ। ਅੱਗੋਂ ਨੌਜਵਾਨ ਕਹਿੰਦਾ ਮੈਨੂੰ ਦਿੱਤਾ ਕੀ ਹੈ, ਮੈਨੂੰ ਦਿੱਤਾ ਕੀ ਹੈ? ਉਹ ਸਾਧੂ ਸੁਭਾਅ ਦਰਵੇਸ਼ ਅੱਗੋਂ ਬੋਲਣ ਲੱਗਾ ਵੀ ਤੈਨੂੰ ਚਾਹੀਦਾ ਕੀ? ਕਹਿੰਦਾ ਬਹੁਤ ਕੁਝ ਚਾਹੀਦਾ ਹੈ, ਬਹੁਤ ਕੁਝ ਚਾਹੀਦਾ ਹੈ। ਮੇਰੇ ਕੋਲ ਬਹੁਤ ਵੱਡਾ ਘਰ ਹੋਵੇ, ਮੇਰੇ ਕੋਲ ਗੱਡੀ ਹੋਵੇ, ਬੈਂਕ ਬੈਲੈਂਸ ਹੋਵੇ, ਸਾਰਾ ਕੁਝ ਹੋਵੇ, ਮੈਨੂੰ ਦਿੱਤਾ ਕੀ ਹੈ ਮਾਲਕ ਨੇ, ਮੈਂ ਜਿਹੜਾ ਉਹਦਾ ਸ਼ੁਕਰ ਕਰਾਂ। ਸਾਧੂ ਉਸ ਨੂੰ ਸਮਝਾਉਣਾ ਸੀ। ਸਾਧੂ ਕਹਿੰਦਾ ਕੋਈ ਨਹੀਂ, ਤੈਨੂੰ ਇਹ ਸਾਰਾ ਕੁਝ ਚਾਹੀਦਾ ਨਾ? ਕਹਿੰਦਾ ਹਾਂ ਚਾਹੀਦਾ ਹੈ। ਕਹਿੰਦਾ ਕੱਲ ਨੂੰ ਆਈ, ਤੈਨੂੰ ਸਾਰਾ ਕੁਝ ਮਿਲ ਜਾਏਗਾ। ਤੂੰ ਕੱਲ ਨੂੰ ਆਈ, ਸਾਰਾ ਕੁਝ ਮਿਲ ਜਾਏਗਾ, ਤੈਨੂੰ ਗੱਡੀ ਵੀ ਮਿਲ ਜਾਏਗੀ, ਵੱਡਾ ਘਰ ਵੀ ਮਿਲ ਜਾਏਗਾ, ਤੈਨੂੰ ਬੈਂਕ ਬੈਲੈਂਸ ਵੀ ਤੇਰੇ ਕੋਲ ਬਹੁਤ ਹੋਏਗਾ, ਕੱਲ ਨੂੰ ਆਈ। ਨੌਜਵਾਨ ਬੜਾ ਖੁਸ਼ ਵੀ ਸਾਧੂ ਨੇ ਜਿਹੜੀ ਇਹ ਗੱਲ ਕਹੀ ਹੈ ਨਾ, ਇਹ ਤਾਂ ਅਟਲ ਹੀ ਹੋਏਗੀ, ਕਿਉਂਕਿ ਰੱਬ ਦੇ ਨਾਲ ਇੱਕ ਮਿੱਕ ਹੈ। ਹੁਣ ਉਹ ਨੌਜਵਾਨ ਬੜਾ ਖੁਸ਼ ਹੈ। ਅਗਲੇ ਦਿਨ ਜਾਂਦਾ ਸਾਧੂ ਦੇ ਕੋਲ ਤੇ ਸਾਧੂ ਪਤਾ ਕੀ ਕਰਦਾ ਹੈ? ਹੁਣ ਸਾਧੂ ਨੇ ਕੀ ਦੇਣਾ ਸੀ ਉਸ ਨੂੰ? ਸਿਰਫ ਉਹਨੂੰ ਸਮਝਾਉਣਾ ਸੀ ਵੀ ਸ਼ੁਕਰਾਨੇ ਦੇ ਵਿੱਚ ਅਸੀਂ ਕਿਵੇਂ ਆਉਣਾ ਹੈ। ਸਾਧੂ ਕੀ ਕਰਦਾ, ਉਸ ਨੌਜਵਾਨ ਨੂੰ ਨਾਲ ਲੈ ਕੇ ਲਾਗਲੇ ਹਸਪੀਟਲ ਦੇ ਅੰਦਰ ਚਲ ਜਾਂਦਾ ਹੈ, ਲਾਗੇ ਹਸਪਤਾਲ ਦੇ ਚਲ ਜਾਂਦਾ ਹੈ। ਤੇ ਜਦੋਂ ਹਸਪਤਾਲ ਦੇ ਜਾਂਦਾ ਹੈ ਨਾ, ਉਸ ਨੌਜਵਾਨ ਨੂੰ ਲੈ ਕੇ, ਤੇ ਉੱਥੇ ਜਾ ਕੇ ਡਾਕਟਰ ਨੂੰ ਕਹਿੰਦਾ ਵੀ ਇਸ ਨੌਜਵਾਨ ਨੇ ਇੱਕ ਆਪਣੀ ਅੱਖ ਦੇਣੀ ਹੈ, ਆਪਣੀ ਇੱਕ ਅੱਖ ਦੇਣੀ ਹੈ, ਤੇ ਉਹ ਅੱਖ ਦੇ ਬਦਲੇ ਇਸਨੇ ਧਨ ਦੌਲਤ ਲੈਣੀ, ਭਾਵ ਮਾਇਆ ਲੈਣੀ ਆ। ਤੇ ਉੱਥੇ ਅਮੀਰ ਲੋਕਾਂ ਦੀ ਲਾਈਨਾਂ ਲੱਗ ਗਈਆਂ। ਜਦੋਂ ਉਸਨੇ ਗੱਲ ਕਹੀ ਨਾ ਸਾਧੂ ਨੇ ਵੀ ਇਸਨੇ ਆਪਣੀ ਅੱਖ ਦੇਣੀ ਹੈ ਤੇ ਅੱਖ ਦੇ ਵੰਡੇ ਇਸਨੇ ਪੈਸੇ ਲੈਣੇ ਨੇ, ਉੱਥੇ ਅੱਖਾਂ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਗਈਆਂ। ਉਹ ਕਹਿਣ ਲੱਗੇ ਵੀ ਤੂੰ ਹਾਂ ਤਾਂ ਕਰ, ਆ ਖਾਲੀ ਚੈੱਕ ਲੈ ਲੈ, ਜਿੰਨਾ ਤੇਰਾ ਦਿਲ ਕਰਦਾ ਹੈ ਇਹਦੇ ਉੱਪਰ ਆਪਣਾ ਭਰ ਲੈ। ਨੌਜਵਾਨ ਕਹਿਣ ਲੱਗਾ ਸਾਧੂ ਨੂੰ ਵੀ ਹੱਦ ਹੋ ਗਈ, ਤੁਸੀਂ ਮੈਨੂੰ ਕਿੱਥੇ ਲੈ ਕੇ ਆ ਗਏ ਹੋ? ਤੁਸੀਂ ਤਾਂ ਮੈਨੂੰ ਕੁਝ ਹੋਰ ਕਿਹਾ ਸੀ, ਤੁਸੀਂ ਲੈ ਕੇ ਕਿੱਥੇ ਆ ਗਏ ਜੋ ਮੈਨੂੰ? ਸਾਧੂ ਅੱਗੋਂ ਨੌਜਵਾਨ ਨੂੰ ਕਹਿੰਦਾ ਵੀ ਤੂੰ ਅੱਖ ਨਹੀਂ ਦੇਣੀ। ਕਹਿੰਦਾ ਵੀ ਮੇਰੀਆਂ ਸੋਹਣੀਆਂ ਅੱਖਾਂ ਨੇ, ਮੈਂ ਇਹਨਾਂ ਅੱਖਾਂ ਦੇ ਨਾਲ ਦੇਖਦਾ ਏ, ਇਹ ਅੱਖਾਂ ਦਾ ਕਰਕੇ ਮੇਰਾ ਸੁਹੱਪਣ ਹੈ, ਲੋਕ ਮੈਨੂੰ ਸੁੰਦਰ ਕਹਿੰਦੇ ਨੇ, ਸੋਹਣਾ ਕਹਿੰਦੇ ਨੇ, ਜੇ ਇੱਕ ਅੱਖ ਮੈਂ ਦੇ ਦਿੱਤੀ ਮੇਰੀ ਸੁੰਦਰਤਾ ਖਤਮ ਹੋ ਜਾਏਗੀ। ਹੁਣ ਸਾਧੂ ਕਹਿੰਦਾ ਵੀ ਤੂੰ ਅੱਖ ਨਹੀਂ ਦੇਣਾ ਚਾਹੁੰਦਾ। ਕਹਿੰਦਾ ਨਹੀਂ, ਮੈਂ ਅੱਖ ਕਿਉਂ ਦੇਵਾਂ, ਮੈਨੂੰ ਕੀ ਹੋਇਆ? ਕਹਿੰਦਾ ਚਲੋ ਠੀਕ ਹੈ। ਸਾਧੂ ਥੋੜਾ ਜਿਹਾ ਅਗਾਂਹ ਜਾਂਦਾ ਹੈ ਅਗਲੇ ਡਿਪਾਰਟਮੈਂਟ ਦੇ ਵਿੱਚ, ਉੱਥੇ ਕੀ ਦੇਖਦਾ ਹੈ ਸਾਧੂ? ਉੱਥੇ ਜਾ ਕੇ ਕਹਿੰਦਾ ਵੀ ਇਸ ਨੇ ਆਪਣੀ ਇੱਕ ਕਿਡਨੀ ਦੇਣੀ ਹੈ। ਸਾਧੂ ਕਹਿੰਦਾ ਡਾਕਟਰ ਨੂੰ ਵੀ ਇਸ ਨੇ ਆਪਣੀ ਇੱਕ ਕਿਡਨੀ ਦੇਣੀ ਹੈ, ਤੂੰ ਕਿਡਨੀ ਦੇ ਸਕਦਾ ਹੈ ਕਿਉਂਕਿ ਕਿਡਨੀ ਅੰਦਰ ਹੈ, ਕਿਡਨੀ ਕਿਹੜੀ ਦਿਖਣੀ ਹੈ, ਇੱਕ ਦੇ ਨਾਲ ਵੀ ਗੁਜ਼ਾਰਾ ਹੋ ਸਕਦਾ ਹੈ। ਤੂੰ ਇੱਕ ਕਿਡਨੀ ਦੇ ਦੇ, ਤੂੰ ਅੱਖ ਤਾਂ ਨਹੀਂ ਦਿੱਤੀ ਵੀ ਤੇਰਾ ਸੁਹੱਪਣ ਖਰਾਬ ਹੋ ਜਾਏਗਾ, ਤੂੰ ਸੋਹਣਾ ਨਹੀਂ ਲੱਗੇਗਾ ਕਿਉਂਕਿ ਅੱਖ ਸਰੀਰ ਦੇ ਉੱਪਰ ਹੈ, ਪਰ ਕਿਡਨੀ ਤਾਂ ਅੰਦਰ ਹੈ ਨਾ, ਕਿਡਨੀ ਥੋੜੀ ਕਿਸੇ ਨੂੰ ਦਿਖਣੀ ਹੈ। ਜਦੋਂ ਸਾਧੂ ਨੇ ਗੱਲ ਕਹੀ ਨਾ ਤੇ ਉਸ ਨੌਜਵਾਨ ਦੇ ਹੱਥ ਜੁੜ ਗਏ, ਕਿਉਂਕਿ ਉਹ ਲੋਕ ਤਾਂ ਜ਼ਿੰਦਗੀ ਮੰਗਦੇ, ਜ਼ਿੰਦਗੀ ਨੂੰ ਤਰਸਦੇ ਆ, ਜ਼ਿੰਦਗੀ ਨੂੰ ਤਰਸਦੇ ਆ। ਜਦੋਂ ਨੌਜਵਾਨ ਨੂੰ ਇਹ ਪਤਾ ਲੱਗਣਾ ਵੀ ਮੇਰੀ ਇੱਕ ਕਿਡਨੀ ਦੇਣ ਕਰਕੇ ਇਹ ਲਾਈਨ ਕਿੱਡੀ ਵੱਡੀ ਅਮੀਰ ਲੋਕਾਂ ਦੀ ਲੱਗ ਗਈ ਹੈ, ਲੋਕ ਤਰਸਦੇ ਨੇ ਜ਼ਿੰਦਗੀ ਨੂੰ, ਤੇ ਮੈਨੂੰ ਤੇ ਵਾਹਿਗੁਰੂ ਪਰਮਾਤਮਾ ਨੇ ਕਿੰਨਾ ਸੋਹਣਾ ਸਰੀਰ, ਕਿੰਨਾ ਸੁਹੱਪਣ ਦਿੱਤਾ ਹੈ। ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਉਸ ਸਾਧੂ ਨੂੰ ਕਹਿੰਦਾ ਮੈਂ ਕੁਛ ਨਹੀਂ ਦੇਣਾ, ਪਰ ਅੱਜ ਤੋਂ ਬਾਅਦ ਮੈਂ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੂੰਗਾ। ਹੇ ਮਾਲਕ ਜੀ, ਆ ਤੇਰੇ ਜਿਹੜੇ ਪਾਰਟ ਤੂੰ ਦਿੱਤੇ, ਜਿਹੜੇ ਤੂੰ ਮੈਨੂੰ ਅੰਗ ਦਿੱਤੇ ਆ ਨਾ, ਇੱਕ ਅੰਗ ਦੀ ਕਿੰਨੀ ਕਿੰਨੀ ਕੀਮਤ ਹੈ, ਮੈਂ ਤਾਂ ਤੇਰਾ ਸ਼ੁਕਰਾਨਾ ਕਰ ਹੀ ਨਹੀਂ ਸਕਿਆ। ਇੱਕ ਅੰਗ ਦੀ ਕਿੰਨੀ ਕਿੰਨੀ ਕੀਮਤ ਹੈ।
ਤੇ ਤੂੰ ਇਹ ਸਮੁੱਚਾ ਸਰੀਰ ਮੈਨੂੰ ਇੰਨਾ ਸੋਹਣਾ ਬਣਾ ਕੇ ਦਿੱਤਾ, ਪਰ ਫਿਰ ਮੈਂ ਨਸ਼ੁਕਰਾ, ਹੇ ਵਾਹਿਗੁਰੂ ਤੇਰਾ ਸ਼ੁਕਰ ਨਹੀਂ ਕਰਦਾ। ਇਸ ਕਰਕੇ ਗੁਰੂ ਪਿਆਰ ਵਾਲਿਓ, ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੀ ਸਾਨੂੰ ਆਖਦੀ ਹੈ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸ਼ਿੰਗਾਰ ਸਾਜ ਸ਼ਿੰਗਾਰਿਆ। ਮਹਾਰਾਜ ਕਹਿੰਦੇ ਜਿਸ ਨੇ ਤੈਨੂੰ ਪੈਦਾ ਕਰਕੇ ਤੈਨੂੰ ਸਵਾਰਿਆ, ਤੈਨੂੰ ਸ਼ਿੰਗਾਰਿਆ, ਉਸ ਦਾ ਸ਼ੁਕਰਾਨਾ ਕਰਿਆ ਕਰ। ਉਹ ਤਾਂ ਹੀ ਹੋ ਸਕਦਾ ਹੈ ਜੇ ਆ ਸਾਡੇ ਜੀਵਨ ਦੇ ਵਿੱਚ ਸਬਰ ਆ ਜਾਏਗਾ, ਜੇ ਸਾਡੇ ਜੀਵਨ ਦੇ ਵਿੱਚ ਸੰਤੋਖ ਆ ਜਾਏਗਾ, ਤਾਂ ਐਸੀ ਅਵਸਥਾ ਬਣਨੀ ਹੈ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ, ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ। ਵਾਹਿਗੁਰੂ ਪਰਮਾਤਮਾ ਜੀ, ਮੇਰੇ ਵਿੱਚ ਤਾਂ ਗੁਣ ਹੀ ਕੋਈ ਨਹੀਂ। ਹਮ ਆਵ ਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਏ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਮਹਾਰਾਜ ਕਹਿੰਦੇ ਇਹਨਾਂ ਇਹਨੇ ਸਾਡੇ ਜੀਵਨ ਦੇ ਵਿੱਚ ਔਗੁਣ ਨੇ ਬਿਆਨ ਨਹੀਂ ਕੀਤੇ ਜਾ ਸਕਦੇ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਪਾਵਨ ਸ਼ਬਦ ਦੇ ਪਹਿਲੇ ਬੰਦ ਦੇ ਅੰਦਰ ਪਾਵਨ ਬਚਨ ਕਰਦੇ ਨੇ, ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਪੰਚ ਬਿਖਾਦੀ ਭਾਵ ਪੰਜ ਵਿਕਾਰ। ਮਹਾਰਾਜ ਕਹਿੰਦੇ ਇਸ ਪੰਜਾਂ ਨੇ ਮੇਰੇ ਜੀਵਨ ਦੇ ਵਿੱਚ ਕਲੇਸ਼ ਪਾਇਆ। ਪੰਜ ਕਲੇਸ਼ ਪਾਉਂਦੇ ਆ ਜੀ। ਪੰਜ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਇਨਸਾਨ ਕੀ ਕਰਦਾ ਹੈ, ਇਹਨਾਂ ਤੋਂ ਪੰਜਾਂ ਤੋਂ ਦੁਖੀ ਹੁੰਦਾ ਏ। ਕਈ ਵਾਰ ਬੰਦਾ ਘਰ ਬਦਲ ਲੈਂਦਾ ਏ, ਗੱਡੀ ਬਦਲ ਲੇਗਾ, ਘਰ ਬਦਲ ਲੇਗਾ, ਜਗ੍ਹਾ ਬਦਲ ਲੇਗਾ, ਪਰ ਕਹਿੰਦੇ ਪੰਜ ਤਾਂ ਤੇਰੇ ਅੰਦਰ ਹੀ ਆ ਨਾ। ਗੁਰੂ ਪਿਆਰ ਵਾਲੇ, ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਆਣ ਕੇ ਅਰਦਾਸ ਬੇਨਤੀ ਕਰਦੇ ਹਾਂ ਨਾ, ਜਿੱਥੇ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਵੀ ਮੇਰਾ ਕਾਰੋਬਾਰ ਵੱਡਾ ਹੋ ਜਾਏ, ਮੇਰਾ ਜਿਹੜਾ ਕੰਮ ਹੈ ਉਹ ਸੈਟਲ ਹੋ ਜਾਏ, ਮੈਨੂੰ ਆਹ ਮਿਲ ਜਾਏ, ਮੈਨੂੰ ਆਹ ਮਿਲ ਜਾਏ। ਜਿਸ ਦਿਨ ਅਸੀਂ ਇਹ ਅਰਦਾਸ ਗੁਰੂ ਦੇ ਚਰਨਾਂ ਵਿੱਚ ਖੜ ਕੇ ਸ਼ੁਰੂ ਕਰ ਦਿੱਤੀ ਨਾ ਵੀ ਹੇ ਵਾਹਿਗੁਰੂ, ਹੇ ਪਰਮਾਤਮਾ ਜੀ, ਆਹ ਪੰਜ ਮੈਨੂੰ ਬੜਾ ਸਤਾਉਂਦੇ ਨੇ। ਅੱਜ ਤਾਂ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਨਾ ਗੁਰੂ ਕੋਲੋਂ ਆਣ ਕੇ ਵੀ ਕਾਰੋਬਾਰ ਮਿਲ ਜਾਵੇ, ਪੁੱਤਰ ਪੁੱਤਰ ਮਿਲ ਜਾਵੇ, ਧੀ ਮਿਲ ਜਾਵੇ, ਹੋਰ ਦੁਨੀਆ ਦੀ ਚੀਜ਼ਾਂ ਮੰਗਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਜਿਸ ਦਿਨ ਗੁਰੂ ਦੇ ਕੋਲ ਆਣ ਕੇ ਤਰਲਾ ਲਏਗਾ ਨਾ ਵੀ ਆਹ ਪੰਜ ਨਹੀਂ ਮੈਨੂੰ ਟਿਕਣ ਦਿੰਦੇ, ਇਹ ਪੰਜਾਂ ਕਰਕੇ ਮੈਂ ਥਾਂ ਥਾਂ ਜਲੀਲ ਹੁੰਨਾ, ਬੇਇੱਜ਼ਤ ਹੁੰਨਾ, ਮੈਨੂੰ ਦੁਖੀ ਕਰਦੇ ਨੇ। ਗੁਰੂ ਪਿਆਰ ਵਾਲਿਓ, ਅਸੀਂ ਮੰਨ ਲਓ ਕਿ ਗੁਰੂ ਪਾਤਸ਼ਾਹ ਸਾਨੂੰ ਦਾਤ ਦਿੰਦਾ, ਅਸੀਂ ਘਰ ਵੱਡਾ ਲੈ ਲਿਆ, ਗੱਡੀ ਲੈ ਲਈ, ਸਾਡੇ ਕੋਲ ਪਰਿਵਾਰ ਬਹੁਤ ਵੱਡਾ ਹੈ। ਮਹਾਰਾਜ ਕਹਿੰਦੇ ਵੀ ਜੇ ਤੂੰ ਘਰ ਵੱਡਾ ਲੈ ਕੇ ਉਸ ਘਰ ਦੇ ਵਿੱਚ ਤੈਨੂੰ ਰਹਿਣਾ ਨਾ ਆਇਆ, ਕਿਉਂਕਿ ਰਹਿਣਾ ਤੇ ਤੂੰ ਹੈ ਨਾ, ਤੇ ਤੇਰੇ ਅੰਦਰੋਂ ਪੰਜ ਹੈ, ਤੇ ਤੂੰ ਇਹ ਯਤਨ ਕਿਉਂ ਨਹੀਂ ਕਰਦਾ ਵੀ ਪਹਿਲਾਂ ਘਰ ਮੰਗਣ ਤੋਂ ਪਹਿਲਾਂ ਇਹ ਦਾਤ ਮੰਗ ਵੀ ਆਹ ਜਿਹੜੇ ਪੰਜ ਮੇਰੇ ਜੀਵਨ ਦੇ ਵਿੱਚ ਹੈ ਨਾ, ਜਿਹੜੇ ਮੇਰੇ ਜੀਵਨ ਦੇ ਵਿੱਚ ਕਲੇਸ਼ ਪਾ ਕੇ ਬੈਠੇ ਆ, ਇਹ ਝਗੜਾ ਪਾ ਕੇ ਬੈਠੇ ਆ, ਇਹ ਵਾਹਿਗੁਰੂ ਪਰਮਾਤਮਾ ਜੀ ਇਹਨਾਂ ਤੇ ਕਾਬੂ ਪਾਓ। ਇਹ ਕਾਬੂ ਇਹ ਵਸ ਵਿੱਚ ਆ ਜਾਣ ਤੇ ਭਾਵੇਂ ਕੱਖਾਂ ਦੀ ਕੁੱਲੀ ਵੀ ਕਿਉਂ ਨਾ ਹੋਵੇ ਗੁਰੂ ਪਿਆਰ ਵਾਲੇ, ਉਹਦੇ ਵਿੱਚ ਵੀ ਆਨੰਦ ਹੈ। ਤੇ ਜੇ ਘਰ ਵੱਡਾ ਵੀ ਹੋਵੇ, ਸਾਰਾ ਕੁਝ ਹੋਵੇ ਤੇ ਘਰ ਦੇ ਵਿੱਚ ਰਹਿਣਾ ਨਾ ਆਵੇ, ਤੇ ਉੱਥੇ ਕਿਤੇ ਨਾ ਕਿਤੇ ਇਹੀ ਹੈ ਵੀ ਇਹ ਜਿਹੜੇ ਪੰਜ ਹੈ ਨਾ ਮਾੜਾ ਸੁਭਾਅ ਹੈ, ਇਹ ਜਿਹੜੇ ਪੰਜ ਹੈ ਇਹ ਸਾਨੂੰ ਉਹਦੇ ਵਿੱਚ ਰਹਿਣ ਨਹੀਂ ਦੇਣਗੇ। ਉੱਥੇ ਵੀ ਸਾਡਾ ਮਨ ਨਹੀਂ ਲੱਗੇਗਾ, ਉੱਥੇ ਵੀ ਸਾਡਾ ਜੀ ਨਹੀਂ ਲੱਗੇਗਾ। ਸੋ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ ਪੰਜ ਬਿਖਾਦੀ ਏਕ ਗਰੀਬਾ ਰਾਖੋ ਰਾਖਣਹਾਰੇ। ਹੇ ਵਾਹਿਗੁਰੂ ਪਰਮਾਤਮਾ ਜੀ, ਇਹ ਪੰਜ ਹੈ, ਮੈਂ ਇੱਕ ਗਰੀਬ ਹਾਂ, ਇਹ ਪੰਜ ਮੈਨੂੰ ਟਿਕਣ ਨਹੀਂ ਦਿੰਦੇ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਖੇਦ ਕਰੇ ਅਰ ਬਹੁਤ ਸਤਾਵੈ ਆਇਓ ਸ਼ਰਨ ਤੁਹਾਰੇ। ਮਹਾਰਾਜ ਕਹਿੰਦੇ ਖੇਦ ਝਗੜਾ ਪਾਉਂਦੇ ਨੇ, ਲੜਦੇ ਨੇ ਮੇਰੇ ਨਾਲ, ਕਦੀ ਕਾਮ, ਕਦੀ ਕ੍ਰੋਧ, ਕਦੀ ਲੋਭ, ਕਦੀ ਮੋਹ, ਇਹ ਦਿਨ ਰਾਤ ਮੈਨੂੰ ਕਹਿੰਦੇ ਆ। ਬੰਦਾ ਦਸਾਂ ਨੌਂ ਦੀ ਕਿਰਤ ਕਰੇ ਨਾ ਤੇ ਮਾਹੇ ਕਿਤੇ ਜਾ ਕੇ ਪ੍ਰਸ਼ਾਦਾ ਘਰ ਦੇ ਵਿੱਚ ਪੱਕਦਾ ਹੈ, ਮਿਹਨਤ ਕਰੇ। ਪਰ ਜੇ ਗੁਰੂ ਦੀ ਮੱਤ ਨਹੀਂ ਨਾ ਜੀਵਨ ਦੇ ਵਿੱਚ, ਗੁਰੂ ਦੀ ਸਿੱਖਿਆ ਨਹੀਂ ਹੈ, ਤੇ ਲੋਭ ਵੀ ਸਾਨੂੰ ਕਹਿੰਦਾ ਹੈ ਕਿ ਕੋਈ ਨਹੀਂ ਇੱਧਰ ਉੱਧਰ ਹੱਥ ਮਾਰ ਲਿਆ ਕਰ। ਲਾਲਚ ਕਹਿੰਦਾ ਵੀ ਇੱਧਰ ਉੱਧਰ ਹੱਥ ਮਾਰ ਲਿਆ ਕਰ, ਮੈਨੂੰ ਤੇ ਸੋਹਣਾ ਕੱਪੜਾ ਤਨ ਤੇ ਚਾਹੀਦਾ ਹੈ, ਮੈਨੂੰ ਤੇ ਖਾਣ ਵਾਸਤੇ ਵਧੀਆ ਪ੍ਰਸ਼ਾਦਾ ਚਾਹੀਦਾ ਹੈ, ਮੈਨੂੰ ਤਾਂ ਸਹੂਲਤਾਂ ਸਾਰੀਆਂ ਚਾਹੀਦੀਆਂ ਏ। ਫਿਰ ਕੀ ਹੋਇਆ, ਲੋਕ ਕਰਦੇ ਤੂੰ ਵੀ ਕਰ ਲਿਆ ਕਰ, ਇੱਧਰ ਉੱਧਰ ਹੱਥ ਮਾਰ ਲਿਆ ਕਰ। ਉਹ ਕਦੋਂ ਜੀਵਨ ਦੇ ਵਿੱਚ ਬਣਿਆ? ਜਦੋਂ ਗੁਰੂ ਦੀ ਸਿੱਖਿਆ ਨਹੀਂ ਹੈ ਜੀਵਨ ਦੇ ਵਿੱਚ, ਜਦੋਂ ਜੀਵਨ ਦੇ ਵਿੱਚ ਗੁਰੂ ਨਹੀਂ ਹੈ ਤਾਂ ਐਸੀ ਜ਼ਿੰਦਗੀ, ਤਾਂ ਐਸੀ ਅਵਸਥਾ ਬਣਦੀ ਹੈ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਨੇ, ਖੇਦ ਕਰੇ ਅਰ ਬਹੁਤ ਸਤਾ ਸਤਾਵੈ ਆਇਓ ਸ਼ਰਨ ਤੁਹਾਰੇ। ਵਾਹਿਗੁਰੂ ਪਰਮਾਤਮਾ ਜੀ, ਇਸ ਕਰਕੇ ਆਪ ਜੀ ਦੀ ਸ਼ਰਨ ਵਿੱਚ ਆਇਆ ਇਹ ਪਰਮਾਤਮਾ ਜੀ ਇਹਨਾਂ ਤੇ ਕੰਟਰੋਲ ਹੋ ਜਾਵੇ, ਇਹਨਾਂ ਤੇ ਕਾਬੂ ਪੈ ਜਾਵੇ। ਸਾਰੇ ਪਾਸਿਓਂ ਹਾਰ ਹੰਬ ਕੇ ਆ ਗਿਆ, ਬੜਾ ਬੜੇ ਯਤਨ ਕੀਤੇ ਵੀ ਇਹ ਟਿਕ ਜਾਵੇ, ਪਰ ਨਹੀਂ ਟਿਕਿਆ। ਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ, ਪੰਚ ਜਨਾ ਸੋ ਸੰਗ ਨ ਛੁਟਕਿਓ ਅਧਿਕ ਆਹ ਬੰਦ ਬਾਦੇ। ਮਹਾਰਾਜ ਕਹਿੰਦੇ ਇਹਨਾਂ ਪੰਜਾਂ ਤੋਂ ਖਹਿੜਾ ਛੁਡਾਉਣ ਵਾਸਤੇ ਮੈਂ ਪਾਠ ਕੀਤਾ, ਵਿਚਾਰ ਕੀਤੀ, ਤੀਰਥਾਂ ਤੇ ਗਿਆ, ਬੜਾ ਪਤਾ ਨਹੀਂ ਕੀ ਕੁਛ ਨਹੀਂ ਕੀਤਾ ਮੈਂ, ਪਰ ਪੰਜ ਫੇਰ ਨਾਲ ਹੀ ਹੈ। ਜੇ ਤੀਰਥਾਂ ਤੇ ਗਿਆ ਤੇ ਮੈਂ ਕਹਿੰਦਾ ਵੀ ਮੇਰੇ ਵਰਗਾ ਤੀਰਥ ਇਸ਼ਨਾਨੀ ਕੋਈ ਨਹੀਂ, ਉੱਥੇ ਵੀ ਹੰਕਾਰ ਆ ਗਿਆ। ਜੇ ਮੈਂ ਦਾਨ ਕੀਤਾ, ਜੇ ਮੈਂ ਪੁੰਨ ਕੀਤਾ, ਉੱਥੇ ਵੀ ਹੰਕਾਰ ਆ ਗਿਆ ਵੀ ਮੇਰੇ ਵਰਗਾ ਦਾਨੀ ਕੋਈ ਨਹੀਂ ਹੈ।
ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਵੀ ਉੱਥੇ ਵੀ ਗੁਮਾਨ ਆ ਗਿਆ, ਉੱਥੇ ਵੀ ਹੰਕਾਰ ਆ ਗਿਆ ਵੀ ਮੇਰੇ ਵਰਗਾ ਦਾਨੀ ਕੋਈ ਨਹੀਂ ਹੈ। ਇਸ ਕਰਕੇ ਇਹਨਾਂ ਸਾਰਿਆਂ ਦੇ ਕਰਨ ਦੇ ਨਾਲ ਹੀ ਵਾਹਿਗੁਰੂ ਪਰਮਾਤਮਾ ਜੀ ਇਹਨੇ ਟਿਕਣਾ ਨਹੀਂ ਹੈ। ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਵਿੱਚ ਆ ਗਿਆ, ਇਸ ਕਰਕੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਆ ਗਿਆ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋਡੇ ਕਤਹੂ ਨਾਹੀ। ਮਹਾਰਾਜ ਕਹਿੰਦੇ ਬੜੇ ਯਤਨ ਕੀਤੇ, ਬੜੇ ਹੀਲੇ ਵਸੀਲੇ ਕੀਤੇ, ਪਰ ਹੇ ਵਾਹਿਗੁਰੂ ਪਰਮਾਤਮਾ ਜੀ, ਇਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਿਆ। ਇਹ ਮੇਰੇ ਨਾਲ ਹੀ ਹੈ, ਇਹ ਮੈਨੂੰ ਰਾਤ ਦਿਨ ਮੈਨੂੰ ਟਿਕਣ ਨਹੀਂ ਦਿੰਦੇ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਫਿਰ ਮੈਨੂੰ ਪਤਾ ਲੱਗਾ, ਏਕ ਬਾਤ ਸੁਨ ਤਾਂ ਕੀ ਓਟਾ, ਸਾਧ ਸੰਗ ਮਿਟ ਜਾਹੀ। ਮੈਨੂੰ ਪਤਾ ਲੱਗਾ ਕਿ ਸੰਗਤ ਦੇ ਵਿੱਚ ਆਣ ਕੇ ਇਹ ਟਿਕ ਜਾਂਦਾ ਹੈ। ਸਾਧ ਸੰਗਤ ਦੇ ਵਿੱਚ ਆਣ ਕੇ ਜਦੋਂ ਮੈਂ ਆਪ ਜੀ ਦੀ ਸੰਗਤ ਦੀ, ਆਪ ਜੀ ਦੇ ਗੁਣਾਂ ਦੀ, ਆਪ ਜੀ ਦੀ ਸਿੱਖਿਆ ਦੀ, ਆਪ ਜੀ ਦੇ ਉਪਦੇਸ਼ ਦੀ ਓਟ ਤੱਕੀ, ਤੇ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ ਸਾਧ ਸੰਗ ਮਿਟ ਜਾਹੀ। ਫਿਰ ਸਾਧ ਸੰਗਤ ਦੇ ਅੰਦਰ ਆਣ ਕੇ ਨਾ ਇਹ ਜਿਹੜੇ ਪੰਜ ਅੰਦਰ ਕਲੇਸ਼ ਪਾ ਕੇ ਬੈਠੇ ਸੀ ਨਾ, ਸਤਿਗੁਰੂ ਜੀ ਕਹਿੰਦੇ ਉਹ ਕਲੇਸ਼ ਫਿਰ ਮੁੱਕ ਗਿਆ, ਉਹ ਕਲੇਸ਼ ਫਿਰ ਖਤਮ ਹੋ ਗਿਆ। ਪਾਤਸ਼ਾਹ ਜੀ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ। ਮਹਾਰਾਜ ਕਹਿੰਦੇ ਕਿਰਪਾ ਕੀਤੀ ਆਪ ਜੀ ਨੇ ਤੇ ਮੈਨੂੰ ਸਤ ਸੰਗੀਆਂ ਦਾ ਮਿਲਾਪ ਹੋਇਆ। ਜਿਵੇਂ ਆਪ ਬੈਠੇ ਹੋ, ਸੰਗਤ ਕਰ ਰਹੇ ਹੋ, ਸੰਗਤ ਦੇ ਵਿੱਚ ਆਣ ਕੇ ਹੀ ਇਸ ਮਨ ਨੂੰ ਕਾਬੂ ਕੀਤਾ ਜਾ ਸਕਦਾ ਹੈ। ਸੰਗਤ ਦੇ ਵਿੱਚ ਆਣ ਕੇ ਇਹਨਾਂ ਪੰਜਾਂ ਵਿਕਾਰਾਂ ਦੇ ਨੂੰ ਪੰਜਾਂ ਵਿਕਾਰਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ ਕਰ ਕਿਰਪਾ ਸੰਤ ਮਿਲੇ ਮੋਹੇ ਤਿਨ ਤੇ ਧੀਰਜ ਪਾਇਆ। ਜਦੋਂ ਸੰਗਤ ਦੇ ਵਿੱਚ ਆਣ ਕੇ ਸਤ ਸੰਗੀਆਂ ਦਾ ਸੰਗ ਕੀਤਾ, ਗੁਰੂ ਦੀ ਸਿੱਖਿਆ ਦਾ ਸੰਗ ਕੀਤਾ, ਤੇ ਮਹਾਰਾਜ ਕਹਿੰਦੇ ਫਿਰ ਧੀਰਜ ਆ ਗਿਆ, ਫਿਰ ਹੌਸਲਾ ਆ ਗਿਆ। ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ। ਕਦੋਂ? ਜਦੋਂ ਗੁਰੂ ਦੇ ਸ਼ਬਦ ਦੀ ਕਮਾਈ ਕੀਤੀ, ਜਦੋਂ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ, ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ, ਤੇ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਮੰਤ, ਗੁਰੂ ਦੀ ਸਲਾਹ ਜਦੋਂ ਮੈਂ ਲਈ ਨਾ, ਤੇ ਮਹਾਰਾਜ ਕਹਿੰਦੇ ਫਿਰ ਇਹ ਜਿਹੜਾ ਜੀਵਨ ਹੈ ਇਹ ਗੁਰੂ ਆਸ਼ੇ ਮੁਤਾਬਕ ਚੱਲਣਾ ਸ਼ੁਰੂ ਹੋ ਗਿਆ। ਕਿਰਪਾ ਕਰ ਰਹੇ ਨੇ ਸਤਿਗੁਰੂ ਜੀ। ਜੀਤ ਲਏ ਹੋਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ। ਮਹਾਰਾਜ ਕਹਿੰਦੇ ਉਹਨਾਂ ਨੂੰ ਜਿੱਤ ਲਿਆ ਹੈ। ਜਿਹੜੇ ਪੰਜ ਝਗੜਾ ਪਾ ਕੇ ਬੈਠੇ ਸੀ ਨਾ, ਜਿਹੜੇ ਪੰਜ ਮੈਨੂੰ ਢਾਹ ਕੇ ਬੈਠੇ ਸੀ, ਉਹਨਾਂ ਪੰਜਾਂ ਨੂੰ ਮੈਂ ਹੁਣ ਜਿੱਤ ਲਿਆ। ਤੇ ਜਿੱਤਿਆ ਕਦੋਂ? ਜਦੋਂ ਗੁਰੂ ਨੇ ਮੈਨੂੰ ਥਾਪੀ ਦਿੱਤੀ।
ਜਦੋਂ ਗੁਰੂ ਨੇ ਮੇਰੀ ਕੰਧ ਦੇ ਮੇਰੀ ਪਿੱਠ ਤੇ ਥਾਪੀ ਦਿੱਤੀ ਨਾ, ਹੁਣ ਇਹ ਪੰਜਾਂ ਨੂੰ ਮੈਂ ਢਾਹ ਲਿਆ। ਹੁਣ ਇਹ ਪੰਜ ਮੇਰੇ ਕੰਟਰੋਲ ਦੇ ਵਿੱਚ ਨੇ, ਇਹ ਪੰਜ ਮੇਰੇ ਵੱਸ ਵਿੱਚ ਨੇ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਕਹਿੰਦੇ, ਕਹੋ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਦ ਨਿਰਬਾਣੀ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਵੀ ਕਹੋ ਨਾਨਕ, ਨਾਨਕ ਜੀ ਕਹਿ ਰਹੇ ਨੇ, ਕਹਿ ਨਾਨਕ ਮਨ ਭਇਆ ਪ੍ਰਗਾਸਾ। ਹੁਣ ਮਨ ਹਿਰਦੇ ਅੰਦਰ ਪ੍ਰਗਾਸ ਹੋ ਗਿਆ, ਭਾਵ ਮਨ ਹਿਰਦੇ ਅੰਦਰ ਚਾਨਣ ਆ ਗਿਆ, ਪਤਾ ਲੱਗ ਗਿਆ ਵੀ ਗੁਰੂ ਦੀ ਸਿੱਖਿਆ ਦੇ ਉੱਪਰ ਚੱਲਣ ਦੇ ਨਾਲ ਹੀ ਇਸ ਜੀਵਨ ਨੇ ਸਵਾਰਿਆ ਜਾਣਾ ਹੈ। ਕਹੋ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਦ ਨਿਰਬਾਣੀ। ਉਹ ਨਿਰਬਾਣੀ ਵਾਹਿਗੁਰੂ ਪਰਮਾਤਮਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਜੋ ਅਵਿਨਾਸ਼ੀ ਹੈ, ਨਾਸ਼ ਰਹਿਤ ਹੈ ਵਾਹਿਗੁਰੂ ਪਰਮਾਤਮਾ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਸੰਗਤ ਦੇ ਵਿੱਚ ਆਣ ਕੇ ਪਤਾ ਲੱਗਾ, ਸਤ ਸੰਗੀਆਂ ਦੀ ਸੰਗਤ ਕਰਕੇ ਪਤਾ ਲੱਗਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਗੁਣਾਂ ਦਾ ਜੀਵਨ ਦੇ ਵਿੱਚ ਆ ਜਾਣਾ ਤੇ ਇਹ ਜਿਹੜੇ ਪੰਜ ਵਿਕਾਰ ਜੀਵਨ ਦੇ ਵਿੱਚ ਝਗੜਾ ਪਾ ਕੇ ਬੈਠੇ, ਇਹ ਝਗੜਾ ਤਾਂ ਹੀ ਖਤਮ ਹੋਣਾ ਹੈ ਜੇ ਅਸੀਂ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਾਂਗੇ, ਗੁਰੂ ਦੇ ਪਾਵਨ ਉਪਦੇਸ਼ ਨੂੰ ਧਾਰਨ ਕਰਾਂਗੇ ਤੇ ਹਮੇਸ਼ਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਇਹ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਜੀ ਇਹ ਜਿਹੜੇ ਪੰਜ ਵਿਕਾਰ ਨੇ ਨਾ, ਕਿਰਪਾ ਕਰੋ ਇਹਨਾਂ ਤੇ ਕੰਟਰੋਲ ਹੋ ਜਾਵੇ, ਤਾਂ ਕਿ ਜਿਹੜਾ ਸਾਡਾ ਜੀਵਨ ਹੈ, ਜਿਹੜੀ ਸਾਡੀ ਰਹਿੰਦੀ ਜ਼ਿੰਦਗੀ ਹੈ, ਇਹ ਆਪ ਜੀ ਦੀ ਗੁਰਬਾਣੀ ਮੁਤਾਬਕ, ਆਪ ਜੀ ਦੀ ਸਿੱਖਿਆ ਮੁਤਾਬਕ ਇਹ ਜਿਹੜੀ ਹੈ ਬਤੀਤ ਹੋਵੇ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਜੋ ਪਾਵਨ ਸ਼ਬਦ ਦੇ ਅੰਦਰ ਗੁਰੂ ਪਾਤਸ਼ਾਹ ਜੀ ਨੇ ਪਾਵਨ ਉਪਦੇਸ਼ ਦਿੱਤਾ ਹੈ, ਸਾਡੀ ਜ਼ਿੰਦਗੀ ਦਾ ਓਟ ਆਸਰਾ ਆਧਾਰ ਬਣ ਜਾਵੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਪ ਸਭਨਾਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਨੂੰ ਸਭਨਾਂ ਨੂੰ ਇਹ ਸਮਾਂ ਬਖਸ਼ਿਸ਼ ਕੀਤਾ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।